ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਰੰਧਾਵਾ, ਐਮਐਲਏ ਡੇਰਾ ਬਾਬਾ ਨਾਨਕ, ਆਪਣੇ ਵੱਲੋਂ ਸੀਐਮ ਸਾਹਿਬ ਨੂੰ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਪਿਛਲੇ ਦਿਨੀਂ ਜਿਹੜਾ ਡੇਰਾ ਬਾਬਾ ਨਾਨਕ ਹਲਕੇ 'ਚ ਬਹੁਤ ਸਾਰੇ ਪਿੰਡ ਜਿਹੜੇ ਆ ਹੜ੍ਹ ਦੀ ਮਾਰ ਹੇਠ ਆਏ ਨੇ ਔਰ ਰਾਵੀ ਦਰਿਆ ਨੇ ਬਹੁਤ ਵੱਡਾ ਜਿਹੜਾ ਕਿਸਾਨਾਂ ਦਾ ਜਿਹੜਾ ਵਾ ਫਸਲਾਂ ਦਾ ਨੁਕਸਾਨ ਹੋਇਆ ਔਰ ਬਹੁਤ ਸਾਰੇ ਖੇਤਾਂ ਦੇ ਵਿੱਚ ਜਿਹੜੀ ਰੇਤ ਵਾ, ਉਹਨਾਂ ਨਾਲ ਕਿਸਾਨਾਂ ਦੇ ਖੇਤ ਉਹਨਾਂ ਰੇਤਾਂ ਨਾਲ ਭਰ ਗਏ ਨੇ। ਤਾਂ ਮੇਰੇ ਹਲਕੇ 'ਚ ਤਾਂ ਮੈਂ ਇੱਕ ਪਿੰਡ 'ਚ ਗਿਆ ਸੀ ਤੇ 11-12 ਫੁੱਟ ਗੰਨਾ ਹੁੰਦਾ, ਤਾਂ ਮੇਰੇ ਖਿਆਲ ਉਸ ਜ਼ਿਮੀਂਦਾਰ ਦੇ ਖੇਤ 'ਚ 14-15 ਫੁੱਟ ਰੇਤ ਪੈ ਗਈ ਆ। ਤਾਂ ਮੈਂ ਸੀਐਮ ਸਾਹਿਬ ਨੂੰ ਇਹੀ ਕਹਿਣੀ ਚਾਹੁੰਦਾ ਕਿ ਕੋਈ ਆਪਣੀ ਪਾਲਿਸੀ ਬਣਾਓ ਔਰ ਜਿਹੜੇ ਕਿਸਾਨਾਂ ਦੇ ਖੇਤਾਂ 'ਚ ਰੇਤਾ ਪਿਆ ਹੈ, ਉਹ ਰੇਤਾ ਜਿਹੜਾ ਕਿਸਾਨ ਆਪਣੇ ਖੇਤ 'ਚੋਂ ਆਪ ਰੇਤ ਚੁੱਕਣ, ਚਾਹੇ ਉਹ ਰੇਤ ਜੇ ਤਾਂ ਸਾਫ਼ ਸੁਥਰੀ ਹੋਵੇ ਤਾਂ ਭਾਵੇਂ ਉਹ ਵੇਚ ਲੈਣ, ਜੇ ਨਹੀਂ ਸਾਫ਼ ਸੁਥਰੀ, ਕਈ ਵਾਰੀ ਰੇਤੇ ਦੇ ਵਿੱਚ ਮਿੱਟੀ ਬਹੁਤ ਆ ਗਈ ਆ, ਉਹ ਆਪਣਾ ਖੇਤ ਜਿਹੜਾ ਖਾਲੀ ਕਰਕੇ ਉਹਨੂੰ ਬਾਹਰ ਖੇਤ ਚੋਂ ਕੱਢਣ ਦੀ ਉਹਨੂੰ ਪੂਰੀ ਜਿਹੜੀ ਛੋਟ ਆ ਉਹ ਮਿਲਣੀ ਚਾਹੀਦੀ ਆ ਕਿ ਤਾਂ ਜੋ ਉਹ ਲੋਕ ਆਪਣੇ ਖੇਤਾਂ ਨੂੰ ਦੁਬਾਰਾ ਵਾਹੀਯੋਗ ਬਣਾ ਕੇ ਔਰ ਅਗਲੀ ਫਸਲ ਲਈ ਕਣਕ ਬੀਜਣ ਲਈ ਤਿਆਰ ਕਰ ਸਕਣ ਔਰ ਆਪਣਾ ਪਰਿਵਾਰ ਨੂੰ ਪਾਲਣ ਪੋਸ਼ਣ ਜਿਹੜਾ ਉਹ ਆਪਣੀ ਖੇਤੀ ਤੋਂ ਜਿਹੜਾ ਉਹ ਕਰ ਸਕਣ। ਮੈਂ ਇਹੀ ਦੁਬਾਰਾ ਫਿਰ ਬੇਨਤੀ ਕਰਦਾ ਸੀਐਮ ਸਾਹਿਬ ਨੂੰ ਕਿ ਉਹਨਾਂ ਕਿਸਾਨਾਂ ਨੂੰ ਵੀ ਔਰ ਉਹ ਜਿਹੜੇ ਮਜ਼ਦੂਰ ਨੇ ਜਿਨ੍ਹਾਂ ਦੇ ਮਕਾਨ ਵੀ ਡਿੱਗੇ, ਉਹਨਾਂ ਦਾ ਵੀ ਜਿਹੜਾ ਵਾ ਸਾਰ ਜਿਹੜੀ ਉਹ ਜ਼ਰੂਰ ਲੈਣੀ ਚਾਹੀਦੀ ਆ। ਤਾਂ ਸੀਐਮ ਸਾਹਿਬ, ਮੈਨੂੰ ਪਤਾ ਕਿ ਜਦ ਬਹੁਤ ਸਾਰੇ ਸਿਹਤਵੱਜ ਹੋ ਕੇ ਜਿਹੜੇ ਪਿਛਲੇ ਦਿਨੀਂ ਠੀਕ ਨਹੀਂ ਗੇ ਔਰ ਐਡਮਿਟ ਨੇ, ਪਰਮਾਤਮਾ ਕਰੇ ਉਹਨਾਂ ਦੀ ਵੀ ਉਮਰ ਲੰਬੀ ਹੋਵੇ ਔਰ ਜਲਦੀ ਇਹ ਫੈਸਲਾ ਲੈ ਕੇ ਤੇ ਉਹਨਾਂ ਲੋਕਾਂ ਨੂੰ ਰਾਹਤ ਜਿਹੜੀ ਉਹ ਦਵਾਉਣ ਦੀ ਜਿਹੜੀ ਉਹ ਕੰਮ ਕਰਨਗੇ। ਇੰਨਾ ਕਹਿੰਦਾ ਸਭ ਦਾ ਧੰਨਵਾਦ ਔਰ ਸਰਕਾਰ ਦਾ ਵੀ ਧੰਨਵਾਦ ਕਿ ਉਹ ਇਸ ਔਖੀ ਘੜੀ 'ਚ ਜਿਹੜੀ ਲੋਕਾਂ ਨਾਲ ਲੱਗੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।